ਬਾਲੀਵੁੱਡ ਅਤੇ ਪੰਜਾਬੀ ਐਕਟਰ Dharmendra ਦੇ ਜੱਦੀ ਪਿੰਡ ਪਹੁੰਚੇ ਆ। ਇਹ ਉਹਨਾਂ ਦਾ ਸਕੂਲ ਹੈ ਜੀ। ਸਕੂਲ ਦੀ ਗਰੁੱਪ ਫੋਟੋ ਹੈ ਜਿਹੜੀ ਉੱਨੀ ਸੌ ਸੰਤਾਲੀ ਅਠਤਾਲੀ ਦੇ ਵਿੱਚ ਉਹਨਾਂ ਨੇ ਅੱਠਵੀਂ ਕਲਾਸ ਕੀਤੀ ਸੀ। ਤੇ ਆਜੋ ਪਹਿਲਾਂ ਉਹਨਾਂ ਦਾ ਸਕੂਲ ਦਿਖਾਉਂਦੇ ਹਾਂ, ਉਹਨਾਂ ਦੀ ਫੋਟੋ ਤੇ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ ਜੀ ਉਹਨਾਂ ਦੇ ਘਰੇ ਚੱਲਾਂਗੇ। Dharmendra ਜੀ ਇੱਕ ਦੋ ਤਿੰਨ ਚਾਰ ਪੰਜ, ਪੰਜ ਛੱਡ ਕੇ ਛੇਵੇਂ ਥਾਂ ਤੇ Dharmendra ਜੀ ਦੀ ਫੋਟੋ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਲਿਖਿਆ ਵੀ ਹੈ, ਪੂਰਾ ਪੜ੍ਹ ਸਕਦੇ ਹੋ ਤੁਸੀਂ। ਤੇ ਇਹ ਫੋਟੋ ਆਪਾਂ ਸਕੂਲ ਦੇ ਵਿੱਚੋਂ ਆਏ ਆ ਲੈਣ, ਤੇ ਸਕੂਲ ਦੇ ਜਿਹੜੇ ਜਿਹੜੇ ਸਕੂਲ ਦੇ ਵਿੱਚ Dharmendra ਜੀ ਪੜ੍ਹੇ ਨੇ ਉਸ ਸਕੂਲ ਦੇ ਵਿੱਚ ਇਹ ਫੋਟੋ ਮੌਜੂਦ ਹੈ ਤੇ ਤੁਸੀਂ ਫੋਟੋ ਦੇਖ ਸਕਦੇ ਹੋ। ਤੇ Dharmendra ਜੀ ਦੀ, ਜਿਹਦੇ ਵਿੱਚ ਆਹ Dharmendra ਜੀ ਜਿਹੜੇ ਦਿਖਾਈ ਦੇ ਰਹੇ ਨੇ, ਤੁਸੀਂ ਥੋੜ੍ਹਾ ਜਿਹਾ ਕਲੋਜ਼ ਹੋ ਕੇ ਦੇਖੋ। ਇਹ ਸੀ ਜੀ Dharmendra ਦਾ ਉਹ ਸਕੂਲ ਜਿੱਥੇ Dharmendra ਪੜ੍ਹਿਆ ਹੈ ਅਤੇ ਨਾਲ ਹੀ ਉਹਨਾਂ ਦਾ ਘਰ ਹੈ ਬੈਕ ਸਾਈਡ ਤੇ। ਦੋਸਤੋ, ਉੱਨੀ ਸੌ ਪੈਂਤੀ ਦੇ ਵਿੱਚ ਇਹਨਾਂ ਦਾ ਦਸੰਬਰ ਦੇ ਵਿੱਚ ਅੱਠ ਦਸੰਬਰ ਉੱਨੀ ਸੌ ਪੈਂਤੀ ਨੂੰ ਇਹਨਾਂ ਦਾ ਜਨਮ ਹੁੰਦਾ ਹੈ ਅਤੇ ਉੱਨੀ ਸੌ ਸੰਤਾਲੀ ਅਠਤਾਲੀ ਦੇ ਵਿੱਚ ਅੱਠਵੀਂ, ਮਹਿਜ ਤੇਰਾਂ ਸਾਲ ਦੀ ਉਮਰ 'ਚ ਇਹਨਾਂ ਨੇ ਅੱਠਵੀਂ ਕਰ ਲਈ ਸੀ ਪਿੰਡ ਸਾਹਨੇਵਾਲ ਦੇ ਸਕੂਲ 'ਚ। ਬਿਲਕੁਲ ਸਕੂਲ ਦੀ ਬੈਕ ਸਾਈਡ ਹੀ ਉਹਨਾਂ ਦਾ ਘਰ ਹੈ। ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਮਾਸਟਰ ਸੀਗੇ। ਇਹ ਹੈ ਜੀ ਪੂਰਾ ਉਹਨਾਂ ਦਾ ਘਰ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਹੁਣ ਤਾਂ ਹਾਲਾਤ ਕਾਫੀ ਜਿਹੜੇ ਅ, ਬ- ਖਸਤਾ ਹੋ ਚੁੱਕੇ ਨੇ ਸਕੂਲ ਦੇ ਪੁਰਾਣੇ, ਤੁਸੀਂ ਦੇਖ ਸਕਦੇ ਹੋ ਗੇਟ ਗੁੱਡ ਵੀ ਟੁੱਟੇ ਪਏ ਨੇ। ਇੱਥੇ ਕਹਿੰਦੇ ਹੁਣ ਤਾਂ ਦੇਖਭਾਲ ਵਾਸਤੇ ਕੋਈ ਕਿਰਾਏ ਵਗੈਰਾ 'ਤੇ ਹੀ ਰਹਿੰਦਾ ਜਾਂ ਕੋਈ ਦੇਖਭਾਲ ਵਾਸਤੇ ਇੱਥੇ ਰਹਿੰਦਾ ਬੰਦਾ, ਤੇ ਫਿਲਹਾਲ ਇੱਥੇ ਹੁਣ ਕੋਈ ਨਹੀਂ ਆਉਂਦਾ। ਹਫ ਮਤਲਬ ਸਾਲ 'ਚ ਇੱਕ ਦੋ ਵਾਰੀ Dharmendra ਜੀ ਆ ਜਾਂਦੇ ਨੇ, ਹੋਰ ਇੱਥੇ ਕੋਈ ਨਹੀਂ ਆਉਂਦਾ। ਤੇ ਆਓ ਬਾਕੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿਸੇ ਨਜ਼ਦੀਕੀ ਨਾਲ ਉਹਨਾਂ ਦਾ। ਆਪਾਂ ਅ, ਕੋਈ ਨਜ਼ਦੀਕੀ ਹੋਊਗਾ, ਕੋਈ ਪਰ- ਪਰਿਵਾਰਕ ਮੈਂਬਰ ਜਾਂ ਕੋਈ ਉਹਨਾਂ ਦੇ ਲਾਣੇ ਦੇ ਵਿੱਚੋਂ ਕੋਈ ਆਪਾਂ ਨੂੰ ਮਿਲਦਾ ਤਾਂ ਆਪਾਂ ਗੱਲਬਾਤ ਜ਼ਰੂਰ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਪੂਰੀ ਕੰਧ ਜੀ ਹੁਣ ਤਾਂ ਅ, ਜਿਹੜਾ ਪੁਰਾਣੀ ਹਵੇਲੀ ਟਾਈਪ ਬਣਿਆ ਹੋਇਆ, ਪੁਰਾਣੇ ਸਮੇਂ ਦਾ ਇਹ ਘਰ ਸੀਗਾ, ਕਾਫੀ ਹਾਲਤ ਜਿਹੜੀ ਹੈ ਖਸਤਾ ਹੋ ਚੁੱਕੀ ਹੈ। ਤੇ ਆ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਆ ਸਾਹਮਣੇ ਜਿਹੜਾ ਅ, ਚਿੱਟੀ ਦੀਵਾਰ ਵਾਲਾ ਇਹਨਾਂ ਦਾ ਅ, ਸਕੂਲ ਹੈ ਅ, Dharmendra ਜੀ ਦਾ, ਜਿੱਥੇ ਇਹਨਾਂ ਨੇ ਅ, ਸੰਨ ਉੱਨੀ ਸੌ ਸੰਤਾਲੀ ਅਠਤਾਲੀ ਦੇ ਵਿੱਚ ਅੱਠਵੀਂ ਕਰ ਲਈ ਸੀ ਮਹਿਜ ਤੇਰਾਂ ਸਾਲ ਦੀ ਉਮਰ 'ਚ। ਇਹ ਬੈਕ ਸਾਈਡ ਤੇ ਬਿਲਕੁਲ ਸਕੂਲ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਆਪਾਂ ਸਕੂਲ ਦੀ ਗੱਲ ਕਰਦੇ ਹਾਂ ਤਾਂ ਹੁਣ ਤਾਂ ਕਾਫੀ ਚੇਂਜ ਹੋ ਚੁੱਕਿਆ ਹੈ ਸਕੂਲ। ਉਸ ਸਮੇਂ ਦੇ ਵਿੱਚ ਸਕੂਲ ਦੀ ਕੁਝ ਹੋਰ ਤਸਵੀਰ ਸੀ, ਪਰ ਸਮੇਂ ਦੇ ਹਿਸਾਬ ਨਾਲ ਸਕੂਲ ਦੇ ਵਿੱਚ ਚੇਂਜਿੰਗ ਆਉਂਦੇ ਰਹਿੰਦੇ ਨੇ। ਪਰ ਫਿਰ ਵੀ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਸ਼ਾਰਟ ਹੈ ਜਿਹੜਾ ਸਕੂਲ ਘੁੰਮ ਫਿਰ ਕੇ ਜ਼ਰੂਰ ਦਿਖਾਵਾਂਗੇ।
ਮੈਂ ਤਾਂ ਆਪਣੀ ਸੁਰਤ ਦੇ ਵਿੱਚ ਤਿੰਨ ਚਾਰ ਵਾਰੀ ਦੇਖਿਆ।
ਅੱਛਾ, ਦੇਖਿਆ।
ਆਪਣੀ ਸੁਰਤ 'ਚ। ਅੱਛਾ, ਤੇ ਉਹਨਾਂ ਦੇ ਮੁੰਡੇ ਤਾਂ ਨਹੀਂ ਆਏ ਕਦੇ, ਬੌਬੀ ਦਿਓਲ ਜਾਂ ਸੰਨੀ ਦਿਓਲ?
ਉਹ ਨਹੀਂ ਆਏ, ਉਹ ਨਹੀਂ ਆਏ।
ਕਦੇ ਵੀ ਨਹੀਂ ਆਏ ਜੀ?
ਅੱਛਾ, ਉਰੇ ਆਉਂਦਾ ਨਹੀਂ ਹੈ ਕੋਈ?
ਉਹੀ ਆਏ ਨੇ।
Dharmendra ਦਾ ਮਤਲਬ ਮੇਨ ਘਰ ਇਹੀ ਹੈ ਇੱਥੇ?
Dharmendra ਆਏ।
ਮੇਨ ਘਰ ਇਹੀ ਆ, ਉਹ ਪਰਲਾ ਜਿਹੜਾ ਛੋਟਾ ਜਿਹਾ ਤੁਸੀਂ ਦੇਖਦੇ ਨੀ।
ਅੱਛਾ। ਸੁਭਾਅ।
ਕਿਹੜਾ?
ਆਹ ਸੀਗਾ ਜਿੱਥੇ ਤਾਲਾ ਲੱਗੇ ਆ।
ਅੱਛਾ, ਉਹ ਹੈ।
ਹਾਂ,
ਤੇ ਇਹ?
ਨਹੀਂ, ਆਹਾ
ਮੇਨ ਇਹ ਆ ਜੀ। ਹਾਂ,
ਅੱਛਾ।
ਇਹ ਕਿਹਦਾ ਇੱਧਰਲਾ?
ਹੈ ਤਾਂ ਇਹਨਾਂ ਦਾ ਹੀ ਏਜੰਟ ਮੇਨ ਇੱਥੇ ਆਉਂਦੇ ਨੇ।
ਮੇਨ ਦਰਵਾਜ਼ਾ ਉਹ ਐਂਟਰੀ ਉਹ ਹੈ, ਐਂਟਰੈਂਸ ਹੈ ਉਹ ਹੈ।
ਹਾਂ,
ਅੱਛਾ, ਐਂਟਰੀ ਉਹ ਹੈ।
ਅੱਛਾ, ਹੁਣ ਕੌਣ ਰਹਿੰਦਾ ਇੱਥੇ?
ਇੱਥੇ ਫਿਲਹਾਲ ਇੱਧਰ ਤਾਂ ਕਿਰਾਏ 'ਤੇ ਰਹਿੰਦੇ ਨੇ, ਉਹ ਬੰਦ ਆ।
ਅੱਛਾ, ਇੱਧਰ ਕਿਰਾਏਦਾਰ ਰਹਿੰਦੇ, ਉਹ ਬੰਦ ਹੈ।
ਅੱਛਾ, ਉਹ ਬੰਦ ਹੈ। ਅੱਛਾ।
ਅੱਛਾ, ਜ- ਜਿਵੇਂ ਮੰਨ ਲਓ Dharmendra ਹੈ, ਕਿੰਨੇ ਕੁ ਚਿਰਾਂ ਬਾਅਦ ਆਉਂਦਾ ਜਾਂ ਕੀ ਗੱਲਬਾਤ ਹੈ?
ਸਾਲ ਦੇ ਵਿੱਚ ਤਾਂ ਮਾਰ ਹੀ ਦਿੰਦਾ ਗੇੜਾ ਜੀ ਕੋਈ।
ਜ਼ਮੀਨ ਜ਼ਮੀਨ ਵੀ ਹੈਗੀ ਉਰੇ ਇਹਨਾਂ ਦੀ?
ਨਹੀਂ ਨਹੀਂ, ਕੁਛ ਨਹੀਂ ਹੈਗਾ।
ਅੱਛਾ,
ਜ਼ਮੀਨ ਹੈ ਨਹੀਂ ਸੀ। ਅੱਛਾ, ਉਹਨਾਂ ਦੇ ਪਿਤਾ ਮਾਤਾ ਪਿਤਾ ਕੀ ਕਰਦੇ ਸੀ ਬਚਪਨ ਚ? ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਸੀ?
ਉਹ ਨਹੀਂ, ਹਾਂ ਮਾਸਟਰ ਕਹਿੰਦੇ ਸੀ। ਹਾਂਜੀ
ਆਈ ਆਈ ਸਕੂਲ 'ਚ ਸੀ ਇਹ?
ਸਰਕਾਰੀ ਮਾਸਟਰ ਸੀਗਾ।
ਹਾਂਜੀ, ਆਹੀ ਸਕੂਲ ਹੈ ਜੀ ਨਾਲ।
ਨਾਲ ਹੀ ਸਕੂਲ ਹੈਗਾ।
ਅੱਛਾ, ਨਾਲ ਹੀ ਸਕੂਲ ਚ ਸੀ ਉਹ। ਉਹ Dharmendra ਜੀ ਵੀ ਉੱਥੇ ਹੀ ਪੜ੍ਹੇ ਨੇ ਨਾ?
ਹਾਂਜੀ ਹਾਂਜੀ
Dharmendra ਜੀ ਵੀ ਉੱਥੇ ਹੀ ਪੜ੍ਹੇ ਨੇ। ਅੱਛਾ ਜੀ।
ਅੱਛਾ, ਮਤਲਬ ਜਿਵੇਂ ਉਹ ਕਦੇ ਕਦਾਏ ਜੀ ਆਉਂਦੇ ਨੇ ਉਰੇ ਤਾਂ?
ਹਾਂਜੀ ਹਾਂਜੀ।
ਮਿਲਦੇ ਨੇ ਜੀ ਤੁਹਾਨੂੰ ਜਦੋਂ ਆਉਂਦੇ ਆ?
ਸਭ ਨੂੰ ਮਿਲਦੇ ਨੇ ਤਕਰੀਬਨ ਐਨ।
ਅੱਛਾ, ਸੁਭਾਅ ਕਿਵੇਂ ਆ?
ਬਹੁਤ ਵਧੀਆ ਸੁਭਾਅ ਆ।
ਅੱਛਾ।
ਇਕੱਠ ਹੋ ਜਾਂਦਾ ਹੋਊਗਾ ਜਦੋਂ ਆਉਂਦਾ ਉਰੇ?
ਪੂਰਾ ਇਕੱਠ, ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਇੱਥੇ।
ਅੱਛਾ ਜੀ।
ਅੱਛਾ ਅੱਛਾ, ਤੁਸੀਂ
ਅੱਛਾ, ਉਹਨਾਂ ਦੇ ਮਤਲਬ ਵਾਈਫ ਜਾਂ ਕੋਈ ਹੋਰ ਹੇਮਾ ਮਾਲਿਨੀ ਵਗੈਰਾ?
ਹੇਮਾ ਮਾਲਿਨੀ ਵੀ ਆਏ ਆ ਕਈ ਵਾਰੀ, ਦੋ ਤਿੰਨ ਵਾਰੀ।
ਆਏ ਨਹੀਂ ਹੇਮਾ ਮਾਲਿਨੀ ਇੱਥੇ?
ਹਾਂ, ਉਹ ਵੀ ਮੈਂ ਵੀ ਦੇਖੇ ਨੇ ਦੋ ਤਿੰਨ ਵਾਰੀ।
ਅੱਛਾ, ਤੁਹਾਡੀ ਸੁਰਤ 'ਚ ਆਏ ਨੇ ਹੇਮਾ ਮਾਲਿਨੀ ਇੱਥੇ।
ਹਾਂਜੀ ਹਾਂਜੀ।
ਅੱਛਾ, ਤੇ ਦੂਜੀ ਉਹਨਾਂ ਦੇ ਪ੍ਰਕਾਸ਼ ਕੌਰ ਵਾਈਫ, ਉਹ ਵੀ ਆਏ ਨੇਗੇ?
ਉਹ ਨਹੀਂ ਮੈਂ ਦੇਖੀ, ਉਹ ਨਹੀਂ ਦੇਖੀ।
ਉਹ ਨਹੀਂ ਵੇਖੇ ਕਦੇ?
ਜਿਹੜੇ ਬੱਚੇ ਸੀ ਉਹ ਬੰਬੇ ਹੋਏ ਸੀ ਜਾਂ ਇੱਥੇ ਹੋਏ ਸੀ?
ਅੱਛਾ, ਨਾ ਕੋਈ।
ਉਹ ਤਾਂ ਬੰਬੇ ਹੀ ਹੋਏ ਨੇ ਜੀ, ਇੱਥੇ ਤਾਂ ਨਹੀਂ ਹੋਇਆ ਕੋਈ।
ਅੱਛਾ, ਉੱਥੇ ਉਹ
ਅੱਛਾ, ਉੱਥੇ ਹੀ ਰਹਿੰਦੇ ਨੇ ਨਾ, ਕਦੇ ਵੀ ਨਹੀਂ ਆਏ?
ਨਾ, ਮੈਂ ਤਾਂ ਬੋਬੀ ਦਿਓਲ ਤੇ ਸਨੀ ਦਿਓਲ ਕਦੇ ਨਹੀਂ ਦੇਖੇ।
ਕਦੇ ਨਹੀਂ ਵੇਖੇ।
ਹਾਂ।
ਠੀਕ ਹੈ।
ਅੱਛਾ ਜੀ।
ਫਿਰ ਉਰੇ ਰਹਿਣ ਦਾ ਵੀ ਨਹੀਂ ਨਾ, ਇਹ ਤਾਂ ਇਹ ਕਿਵੇਂ ਸਾਰਾ ਉਹ ਹੋ ਗਿਆ, ਡੈਮੇਜ ਹੋਇਆ ਪਿਆ ਨਾ, ਟੁੱਟਿਆ ਭੱਜਿਆ ਪਿਆ।
ਹਾਂਜੀ ਹਾਂਜੀ
ਫਿਰ ਉਰੇ ਐਸੇ ਘਰ 'ਚ ਹੀ ਰਹਿੰਦੇ ਨੇ ਆ ਕੇ ਇੱਥੇ?
Dharmendra ਦਾ ਤਾਂ ਪਿਆ।
ਹਾਂਜੀ, ਇੱਥੇ ਹੀ ਰਹਿੰਦੇ ਨੇ ਜੀ। ਹੋਰ ਦੋਸਤ ਮਿੱਤਰ ਨੇ ਉਹਨਾਂ ਦੇ, ਉਹਨਾਂ ਦੀਆਂ ਚਲੇ ਜਾਂਦੇ ਨੇ ਉਹਨਾਂ ਕੋਲ ਜੀ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਅੱਛਾ।
ਇੱਕ ਉਹ ਉੱਥੇ ਗਲ ਉੱਥੇ ਹਾਈ ਸਕੂਲ ਕੋਲ ਨਾ ਪੁਲ ਆ,
ਹਾਂ।
ਹਾਂਜੀ।
ਉੱਥੇ ਬਹਿੰਦੇ ਹੁੰਦੇ ਸੀ Dharmendra ਹੋਣੀ ਜਾ ਕੇ, ਜਦੋਂ ਮੈਸਾਂ ਚਾਰਦੇ ਹੁੰਦੇ ਸੀ ਨਾ।
ਅੱਛਾ, ਜਦੋਂ ਆ ਜਾਂਦੇ ਨੇ। ਅੱਛਾ, ਜਦੋਂ ਮੈਸਾਂ ਚਾਰਦੇ ਹੁੰਦੇ ਸੀ।
ਹਾਂ ਹਾਂ,
ਅੱਛਾ, Dharmendra ਜੀ ਮੈਸਾਂ ਚਾਰ ਦਿੰਦੇ ਸੀ। ਅੱਛਾ, ਤੇ
ਅੱਛਾ
ਉੱਥੇ ਬਹਿੰਦੇ ਹੁੰਦੇ ਸੀ।
ਉਹ ਟ੍ਰੇਨ ਵੀ ਲੰਘਦੀ ਆ ਉੱਥੋਂ ਦੀ? ਉਹ ਕਹਿੰਦੇ ਉੱਥੇ ਹੀ ਬੈਠ ਕੇ ਸੋਚਿਆ ਕਰਦੇ ਸੀ ਮੈਂ ਬੰਬੇ ਜਾਊਂਗਾ ਕਦੇ।
ਹਾਂਜੀ ਹਾਂਜੀ, ਹਾਈ ਸਕੂਲ ਦੇ ਵਿੱਚ। ਹਾਂ, ਉੱਥੇ ਹੀ ਹੈ।
ਅੱਛਾ।
ਅੱਛਾ, ਉੱਥੇ ਹੈ ਜੀ।
ਉੱਥੇ ਪੁਲੀ ਆ, ਹਾਈ ਸਕੂਲ ਦੇ ਨਾਲ ਹੀ ਮੂਹਰੇ ਗੇਟ, ਪਿਛਲੇ ਗੇਟ ਵੜਦੀ ਸਾਰੇ ਪੁਲੀ ਆ, ਪੁਲੀ ਦੇ ਉੱਤੇ ਬਹਿੰਦੇ ਹੁੰਦੇ ਸੀ ਉਹ।
ਹਾਂ ਹੂੰ, ਹਾਂ ਹਾਂ।
ਅੱਛਾ, ਉੱਥੇ ਬੈਠਦੇ ਹੁੰਦੇ ਸੀਗੇ।
ਅੱਛਾ, ਠੀਕ ਹੈ।
ਅੱਛਾ ਜੀ। ਠੀਕ।
ਅੱਛਾ, ਕੋਈ ਹੋਰ ਪੁਰਾਣੀਆਂ ਯਾਦਾਂ ਕੋਈ ਹੈਗੀ ਤੁਹਾਡੇ ਕੋਲ, ਕੋਈ ਸਾਂਝੇ ਕਰੋ।
ਮੈਨੂੰ ਤਾਂ ਵੀਰੇ ਨੌਲੇਜ ਹੈ ਨਹੀਂ, ਵੱਡੇ ਨੂੰ ਕਿਸੇ ਨੂੰ ਪੁੱਛਣਾ ਪੈਣਾ।
ਅੱਛਾ, ਮੈਸਾਂ ਚਾਰਦਾ ਹੁੰਦਾ ਸੀ ਹੈਂ।
ਅੱਛਾ ਜੀ।
ਹਾਂਜੀ, ਮੈਂ
ਠੀਕ ਹੈ।
ਵੈਸੇ ਤੁਹਾਡਾ ਕੀ ਲੱਗਦਾ ਜੀ ਉਰੇ?
ਸੁਣ ਕੇ। ਹਾਂ, ਅਸੀਂ ਤਾਂ ਜੱਦੀ ਹੀ ਇੱਥੇ ਦੇ ਜੀ।
ਅੱਛਾ, ਜੱਦੀ ਆ।
ਹਾਂਜੀ।
ਊਂ ਮਤਲਬ ਵੀ ਕਿਵੇਂ ਕੋਈ ਪਰਿਵਾਰ 'ਚੋਂ ਜਾਂ ਕਿਵੇਂ ਤੁਸੀਂ?
ਨਾ ਨਾ, ਪਰਿਵਾਰ ਚੋਂ ਨਹੀਂ, ਅਸੀਂ ਤਾਂ ਜੀ ਉਹ ਪਰਲੇ ਪਾਸੇ ਰਹਿੰਦੇ ਹਾਂ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਅੱਛਾ, ਪਰਲੇ ਪਾਸੇ ਰਹਿੰਦੇ।
ਇਹ ਜ਼ਿਮੀਂਦਾਰ ਆ, ਮੈਂ ਰਵਿਦਾਸੀ ਹਾਂ ਜੀ।
ਅੱਛਾ, ਆਪ ਪਰਮਦਾਸੀ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ,
ਹਾਂਜੀ,
ਠੀਕ ਹੈ, ਸ਼ੁਕਰੀਆ।
ਸ਼ੁਕਰੀਆ।
thank you.